ਪੁਲਿਸ ਦੀ ਗੱਡੀ ਚੋਂ ਉਤਰਦਾ ਹੋਇਆ ਇਹ ਕੋਈ ਆਮ ਵਿਅਕਤੀ ਨਹੀਂ ਸਗੋਂ ਉਹੀ ਪ੍ਰਦੀਪ ਪਲੇਰ ਹੈ ਜਿਹੜਾ ਬੇਅਦਬੀ ਮਾਮਲੇ 'ਚ ਪਘੋੜਾ ਚੱਲ ਰਿਹਾ ਸੀ ਜਿਸ ਨੂੰ ਫਰੀਦਕੋਟ ਪੁਲਿਸ ਨੇ ਗੜਗਾਉਂ ਤੋਂ ਗ੍ਰਿਫਤਾਰ ਕੀਤਾ ਹੈ ਦੱਸਦੀ ਹੈ ਕਿ ਪ੍ਰਦੀਪ ਕੁਮਾਰ ਕੁਝ ਦਿਨ ਪਹਿਲਾਂ ਅਯੁੱਧਿਆ ਵਿਖੇ ਸ਼੍ਰੀ ਰਾਮ ਮੰਦਰ ਦੇ ਮੂਰਤੀ ਪ੍ਰਾਣ ਪ੍ਰティਸ਼ਟਾ ਸਮਾਗਮ ਦੇ ਵਿੱਚ ਸ਼ਾਮਲ ਵੀ ਹੋਇਆ ਸੀ ਜਿਸ ਦੀਆਂ ਭਾਜਪਾ ਦੇ ਕਈ ਲੀਡਰਾਂ ਦੇ ਨਾਲ ਤਸਵੀਰਾਂ ਵੀ ਵੰਡੀਆਂ ਹੋਈਆਂ ਸਨ ਜਿਸ ਤੋਂ ਬਾਅਦ ਫਰੀਦਕੋਟ ਪੁਲਿਸ ਨੇ ਇੱਕ ਟੀਮ ਗਠਿਤ ਕਰਕੇ ਅਯੁੱਧਿਆ ਵਿਖੇ ਰਵਾਨਾ ਕੀਤੀ ਸੀ ਜਿਸ ਵੱਲੋਂ ਜਾਂਚ ਦੌਰਾਨ ਪ੍ਰਦੀਪ ਕਲੇਰ ਨੂੰ ਹਰਿਆਣਾ ਦੇ ਗੜਗਾਉਂ ਤੋਂ ਗ੍ਰਿਫਤਾਰ ਕਰ ਲਿਆ ਗਿਆ ਜਿਸ ਨੂੰ ਫਰੀਦਕੋਟ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਜਿੱਥੇ ਉਸ ਨੂੰ 2 ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ ਹੈ ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਈਜੀ ਗੁਰਸ਼ਰਨ ਸਿੰਘ ਹੋਰਾ ਨੇ ਅੱਗੇ ਜੋ ਖੁਲਾਸੇ ਕੀਤੇ ਉਹ ਸੁਣੋ ਮੇਰਾ ਪ੍ਰੇਮੀ ਪ੍ਰਦੀਪ ਕਲੇਰ ਦੀ ਬਹੁਤ ਹੀ ਨਾਟਕੀ ਢੰਗ ਨਾਲ ਜਿਹੜੀ ਗ੍ਰਿਫਤਾਰੀ ਹੋਈ ਹੈ ਕਿਸ ਤਰ੍ਹਾਂ ਦਾ ਮੈਡਿਊਲ ਜਿਹੜਾ ਪੁਲਿਸ ਲੋ ਤਿਆਰ ਕੀਤਾ ਗਿਆ ਸੀ ਔਰ ਕਿਸ ਤਰ੍ਹਾਂ ਦੀ ਇਨਫਰਮੇਸ਼ਨ ਫਰੀਦਕੋਟ ਪੁਲਿਸ ਕੋਲ ਇਹ ਜੋ ਅਰਦੀਪ ਲੇਰ ਦੀ ਐਸਆਈਟੀ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ ਇਹ ਤਿੰਨ ਮੁਕੱਦਮਿਆਂ ਦੇ ਵਿੱਚ ਵੌਂਟਡ ਸੀਗਾ ਜਿਹੜੇ ਸਿਰ ਗੁਰਗਾਂ ਸਾਹਿਬ ਦੇ ਬਿਆਦਬੀ ਨਾਲ ਤੋਂ ਬੰਦ ਸਕੇ ਇਹ ਪੱਤੇ 2015 ਤੇ ਰਜਿਸਟਰ ਕੀਤੇ ਗਏ ਸੀ ਜਿਨ੍ਹਾਂ ਦੇ ਵਿੱਚ ਇਹਦਾ ਰੋਲ ਮੇਨ ਕਾਂਸਪੀਰੇਟਰ ਦੇ ਤੌਰ ਤੇ ਸੀਗਾ ਇਹਨਾਂ ਮੁਕੱਦਮਿਆਂ ਦੀ ਪ੍ਰਤੀਸ਼ਵਾਸਤੇ ਐਸਆਈਟੀ ਕੌਨਸਟੀਟਿਊਟ ਕੀਤੀ ਗਈ ਸੀ ਔਰ ਉਸ ਐਸਆਈਟੀ ਅਨੇਹੀ ਇਸ ਆਪਰੇਸ਼ਨ ਦੇ ਵਿੱਚ ਜਿਹਦੇ ਵਿੱਚ ਇੰਚਾਰਜ ਸੀ ਆਈਐਫ ਫਰੀਦਕੋਟ ਵੀ ਹੋਤੇ ਮੈਂਬਰ ਸੀਗੇ ਉਹਨਾਂ ਸਾਰਿਆਂ ਨੇ ਰਲ ਕੇ ਇਹ ਐਫਰਟ ਕਰਕੇ ਇਹਨੂੰ ਅਰੈਸਟ ਕੀਤਾ ਹੈ ਸਰ ਜਿਸ ਦਾ 7.5 ਸਾਲ ਤੋਂ ਲਗਭਗ ਇਹ ਭਗੜਣਾ ਚੱਲ ਰਿਹਾ ਸੀਗਾ ਹੁਣ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਤੋਂ ਬਾਅਦ ਜਦੋਂ ਫਰੀਦਕੋਟ ਜ਼ਿਲ੍ਹਾ ਪੁਲਿਸ ਉਹਨਾਂ ਦੀ ਇੱਕ ਟੀਮ ਬਣ ਕੀਤੀ ਆ ਇਸ ਦੇ ਬਾਰੇ ਜਾਣਕਾਰੀ ਸਾਨੂੰ ਕੁਝ ਦਿਨ ਤੋਂ ਸੀ ਸਾਡੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਹਾਂ ਜਾਂ ਸੀਗੀਆਂ ਔਰ ਟੈਕਨੀਕਲ ਇਨਪੁਟਸ ਦੇ ਬੇਸ ਤੇ ਹਿਊਮਨ ਇੰਟ ਦੇ ਬੇਸ ਤੇ ਆ ਅਸੀਂ ਕਾਫੀ ਦੇਰ ਤੋਂ ਪੂਰੀ ਕੋਸ਼ਿਸ਼ ਕਰ ਰਹੇ ਸੀਗੇ ਕਿਉਂਕਿ ਇਹਦਾ ਰੋਲ 메 ਕਾਂਸਪੀਰੇਟਰ ਵੱਲੋਂ ਪਰ ਜੋ ਸਾਹਮਣੇ ਆ ਰਿਹਾ ਸੀਗਾ ਇਸ ਕਰਕੇ ਸਾਡੀ ਇਹ ਅਫਰਟ ਸੀਗੀ ਕਿ ਇਸ ਨੂੰ ਜਲਦੀ ਜਲਦੀ ਅਰੈਸਟ ਕੀਤਾ ਜਾਵੇ ਅੱਗੇ ਤਰਤੀਸ਼ ਨੂੰ ਅੱਗੇ ਵਧਾਇਆ ਜਾ ਸਕੇ ਸਰ ਕਿੱਥੋਂ ਫੜਿਆ ਗਿਆ ਆ ਇਹ ਆ ਇਹਨੂੰ ਗੁਰगांव ਤੋਂ ਫੜਿਆ ਹੈ ਸਰ ਕੁਝ ਉਦਯਾਮੀ ਚੈਂਸ ਦੀਆਂ ਕੋਈ ਫੋਟੋ ਵਾਇਰਲ ਹੋਈਆਂ ਜਿਸ ਤੋਂ ਬਾਅਦ ਪੁਲਿਸ ਸਰਕਟ ਵਿੱਚ ਆ ਆ ਇਹ ਇਹ ਸਾਨੂੰ ਵੀ ਇਸ ਤਰ੍ਹਾਂ ਦਾ ਪਤਾ ਲੱਗਿਆ ਸੀਗਾ ਆ ਪੁਲਿਸ ਆ ਵੈਸੇ ਪਹਿਲਾਂ ਵੀ ਹਕਤ ਸੀਗੀ ਲੇਕਿਨ ਇਹ ਜਦੋਂ ਫੋਟੋਆਂ ਆਇਆਂ ਉਸ ਤੋਂ ਬਾਅਦ ਹੋਰ ਵੀ ਤੇਜ਼ੀ ਨਾਲ ਸੀ ਇੰਟੈਂਸੀਫਾਈ ਕੀਤੇ ਸੀਗੇ ਐਫਰਟਸ ਔਰ ਇਹ ਸਾਡਾ ਸਾਰਿਆਂ ਦੀ ਅ ਕਨਸਰਟਡ ਐਫਰਟਸ ਦਾ ਸਿੱਟਾ ਹੈਗਾ ਕਿ ਅਸੀਂ ਇਸ ਨੂੰ ਨਿਪਟਾਰਨ ਦੇ ਵਿੱਚ ਕੰਮ ਜਿਹਾ ਹੋਇਆ ਸਰ ਜਿਹੜੇ ਦੋ ਹੋਰ ਪਕੌੜੇ ਨੇ ਉਹਨਾਂ ਦੀ ਗ੍ਰਿਫਤਾਰੀ ਉਹਨਾਂ ਤੇ ਵੀ ਪੂਰੀਆਂ ਕੋਸ਼ਿਸ਼ਾਂ ਜਾਰੀ ਆ ਔਰ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਉਹਨਾਂ ਦੇ ਵਿੱਚ ਵੀ ਸਫਲਤਾ ਹਾਸਲ ਕਰ ਸਕਾਂਗੇ ਸਰ ਕੋਈ ਹੋਰ ਵੀ ਦੇ ਨਾਮ ਅਜੇ ਫਿਲਹਾਲੇ ਕੋਈ ਖੜੇ ਹੈ ਜੀ ਸਰ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹ ਪਰੰਨ ਜਿਹੜੇ ਤਿੰਨ ਉਹ ਬੀਬੀ ਨਾਲ ਸੰਬੰਧਿਤ ਮਾਮਲੇ ਆਇਆ ਪਗੋੜਿਆਂ ਜਿਹੜੀ ਤਿੰਨ ਐਫ ਆਈ ਆਰ ਦਾ ਜਿਹ ਉਹਨਾਂ ਨਾਲ ਸੰਬੰਧ ਇਸ ਨੂੰ 2021 ਦੇ ਵਿੱਚ ਪੀਓ ਐਲਾਨਿਆ ਗਿਆ ਸੀ ਔਰ ਅਜੇ ਫਿਲਹਾਲ ਜਿਹੜੀ ਅੱਜ ਅਰੈਸਟ ਇਹਦੀ ਪਾਈ ਆ ਉਹ 174 ਏ ਵਾਲੇ ਜਿਹੜੇ ਕੇਸਿਸ ਦੇ ਅਗੇਂਸਟ ਜਸਟ ਹੋਏ ਸਕੇ ਉਹਨਾਂ ਚ ਪਾਈ ਆ ਪੋਚ ਕੇ ਤੋਂ ਬਾਅਦ ਜੇ ਅੱਗੇ ਜਿਹੜੇ ਮੇਨ ਕੇਸਸ ਹੈਗੇ ਨੇ ਉਹਨਾਂ ਦੇ ਵਿੱਚ ਵੀ ਜੋ ਬੰਦੀ ਕਾਰਵਾਈ ਹੋਗੀ ਉਹ ਅਮਤ ਜਿਆਦਾ ਕਿਹੜੀ ਕਿਹੜੀ ਐਫ ਆਈ ਆਰ ਦੇ ਵਿੱਚਸ ਨੂੰ ਜਿਹੜਾ ਨਾਮ ਹੈਗਾ ਜੋ ਕਰਤਾ ਜਿਹੜੀ ਹੁਣ ਜਿਹੜੇ ਹੈਗੇ ਨੇ ਹਾਂ ਜਿਹੜੀ ਅੱਜ ਤੱਕ ਗ੍ਰਿਫਤਾਰੀ ਆਪਾਂ ਦਿਖਾਈ ਹੈ ਇਹਨਾਂ ਨਾਲ ਜਿਹੜੀ ਇਹ ਕਿਉਂਕਿ ਇਹ ਜਿਹੜੇ 6 117 ਔਰ 128 ਜਿਹੜੀਆਂ ਤਿੰਨ ਐਫ ਆਈ ਆਰਸ ਸੀਗੀਆਂ 2015 ਦੀਆਂ ਉਹਦੇ ਵਿੱਚ ਇਹਨੂੰ ਪੀਓ ਡਿਕਲੇਅਰ ਕੀਤਾ ਗਿਆ ਸੀਗਾ ਸੋ ਉਸ ਦੇ ਸੰਦਰਭ ਦੇ ਵਿੱਚ ਅ 174A ਦੇ ਅਧੀਨ ਮਕਦਮੇ ਰਜਿਸਟਰ ਕੀਤੇ ਸੀ ਇਹਨਾਂ ਨੂੰ ਇਸ ਮੋ ਉਹਨਾਂ ਮਕਦਮਿਆਂ ਚ ਗ੍ਰਿਫਤਾਰ ਕੀਤਾ ਗਿਆ ਖੁਦਮ ਹੈਸ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਕਿ ਲੱਗਦਾ ਕਿ ਪੁਲਿਸ ਦੋ ਦਿਨਾਂ ਦੇ ਚ ਸਾਰਾ ਜਾਂਚ ਕਰੇ ਕਿ ਇਹਨੇ ਤੇਰੇ ਕਿਤੇ ਘਾਇਬ ਰਿਆ ਜਾਂ ਇਹਦੇ ਨਾਲ ਦੇ ਸਾਥੀ ਕਿੱਥੇ ਨੇ ਜਾਂ ਇਸ ਦੀ ਇਹ ਪੋਂ ਕਾਸੀ ਬੀਨ ਮਾਮਲੇ ਵਿੱਚ ਨਹੀਂ ਅਸੀਂ ਇਹ ਦਰਵਾਣੇ ਨੂੰ ਐਕਸਟੈਂਡ ਕਰਨ ਵਾਸਤੇ ਹਮੇਸ਼ਾ ਰਿਕੁਐਸਟ ਕਰ ਸਕਦੇ ਹੁੰਦੇ ਹਾਂ ਰਮਾਨ ਐਕਸਟੈਂਡ ਹੋ ਜਾਂਦਾ ਹੁੰਦਾ ਹੈ ਜੀ ਖਜ਼ੂਰ ਹੀ ਨਹੀਂ ਕਿ ਦੋ ਦਿਨ ਦਾ ਮਤਲਬ ਦੋ ਦਿਨ ਹੀ ਹੋਵੇ ਸਰ ਬਈਆ ਵੀ ਮਾਮਲੇ ਦੀ ਕੀ ਮੁੱਖ ਭੂਮਿਕਾ ਕੀ ਸੀ ਇਹਦੀ ਇਹਦੀ ਜੋ ਹੁਣ ਤੱਕ ਦੀ ਹੈਗੀ ਹੈ ਬਾਕੀ ਦਾ ਅੱਗੇ ਫਰਦਰ ਪੁੱਛ ਕੇ ਚਾਹੂਗੀ ਇਹਦੀ ਕੀ ਕਾਂਸਪੀਰੇਟਰ ਦੀ ਭੂਮਿਕਾ ਆ ਸੀਗੀ ਤੋ ਕੁਝ ਪਤਾ ਲਗਾ ਕਿਸ ਪਛਾਣ ਨਾਲ ਰਹ ਰਿਹਾ ਸੀਗਾ ਨਾਮ ਬਦਲਿਆ ਸੀ ਜਾਂ ਕੁਝ ਹੋਰ ਸੀ ਇਹ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹਨੂੰ ਕੁਝ ਕੁਛ ਕਰਨਗੇ ਤਫਤੀਸ਼ ਦੇ ਦੌਰਾਨ ਸਾਹਮਣੇ ਆਉਣਗੀਆਂ ਉਹ ਗੱਲਾਂ ਫਿਰ ਅਸੀਂ ਦੱਸਾਂਗੇ ਇਨਵੈਸਟੀਗੇਸ਼ਨ ਦੇ ਪ੍ਰੋਸੈਸ ਹੋਰ ਵੀ ਕੋਈ ਮੁਕੱਦਮੇ ਇਹਨਾਂ ਤਦ ਦਿੱਤੇ ਜਿਹੜੇ ਪੰਜਾਬ ਦੀ ਗੱਲ ਕੀਤੀ ਆ ਉਹ ਅਜੇ ਫਿਲਹਾਲ ਸਵਾਈ ਇਹ ਤਿੰਨ ਜਿਹੜੇ ਪੀਓ ਵਾਲੇ ਮੁਕੱਦਮੇ ਤੇ ਤਿੰਨ ਜਿਹੜੇ ਜਿੰਨਾਂ ਨੂੰ ਨਾਮਿਨੇਟ ਕੀਤਾ ਗਿਆ ਹੈਗਾ 메ਨ ਬਿਆਦਬੀਦ ਮੁਕੱਦਮੇ ਉਹਨਾਂ ਕੀ ਇਹ ਫਿਗਰ ਆਊਟ ਹੁੰਦਾ ਹੈ ਹਾਂ ਜੋ ਕੋਈ ਹੋਰ ਪਤਾ ਚੱਲੇ ਪੁਛਗਿੱਛ ਦੇ ਦੌਰਾਨ ਤੇ ਉਹ ਵੀ ਸਾਹਮਣੇ ਆਏਗੀ ਸਰ ਪੁੱਛਗਿੱਛ ਵਿੱਚ ਹੋਰ ਕੁਝ ਗ੍ਰਿਫਤਾਰੀਆਂ ਦੀ ਸੰਭਾਵਨਾ ਹਾਂ ਪੋਸਿਬਿਲਿਟੀ ਇਸ ਆਲਵੇਸ ਥੇਰ ਪੁਛਗਿੱਛ ਦੇ ਦੌਰਾਨ ਜੋ ਕੁਝ ਵੀ ਸਾਹਮਣੇ ਆਊਗਾ ਉਸ ਤਾਬਕ ਦੇ ਉਹ ਫਰਜ਼ ਅਗਲੇ ਕੁਝ ਦਿਨਾਂ ਤੱਕ ਕਾਰਵਾਈ ਹੋਣੀ ਆ ਉਹ ਕੀਤੀ ਜਾਊਗੀ ਕਿੰਨੇ ਦਿਨ ਦਰਮਾਨ ਆ ਦੋ ਦਿਨ ਦਰਮਾਨ ਤੁਸੀਂ ਆਪੇ ਜੇ ਕੋਈ ਕੁਝ ਨਵਾਂ ਕੁਝ ਆਇਆ ਜੀ ਸਾਹਮਣੇ ਆ ਪੁਛਕੇ ਮੁਢਲੀ ਦੇ ਵਿੱਚ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਸਪੈਸਿਫਿਕ ਲੇਕਿਨ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਸਾਹਮਣੇ ਆਉਣ ਦੀ ਸੰਭਾਵਨਾ ਹੈ ਪਿਛਲੀ ਭੂਮਿਕਾ ਨਹੀਂ ਪਤਾ ਲੱਗਾ ਕੁਝ ਕਿਸ ਤਰੀਕੇ ਤੇ ਰਹੀ ਹੈ ਜੀ ਉਹ ਪਤਾ ਲੱਗੇਗਾ ਜੀ ਹੁਣ ਦੋ ਦਿਨਾਂ ਦੇ ਵਿੱਚ ਇਹ ਪਿਛਲੀ ਭੂਮਿਕਾ ਜਾਂ ਜੋ ਵੀ ਇਹਦਾ ਹੈਗਾ ਆ ਕਿੱਥੇ ਕਿੱਥੇ ਰਿਹਾ ਕੀ ਗੱਲਬਾਤ ਹੈਗੀ ਉਹ ਸਾਰਾ ਪਤਾ ਲੱਗੇਗਾ ਐਸ ਪਰ ਪੁਲਿਸ ਕੋਲ ਕਿਸ ਤਰੀਕੇ ਦੀ ਭੂਮਿਕਾ ਸੀਗੀ ਹਾਂ ਬੇਅਦਬੀ ਦੇ ਵਿੱਚ ਕੀ ਕਨਸਪੀਰੇਟਰ ਵਾਲੀ ਭੂਮਿਕਾ ਦੀ ਗੱਲ ਸਾਹਮਣੇ ਆਈ ਹੈਗੀ ਆ ਤੇ ਅੱਗੇ ਕਿਸ ਕਿਸ ਤਰ੍ਹਾਂ ਦਾ ਇਹਦਾ ਰੋਲ ਰਿਹਾ ਹੈ ਉਹਨੂੰ ਫਰਦਰ ਵੈਰੀਫਿਕੇਸ਼ਨ ਆਫ ਫੈਕਟਸ ਕਰਾਂਗੇ ਔਰ ਉਸ ਦੇ ਨਾਲ ਕਰੂਗੀ ਆਥੈਂਟੀਕੇਸ਼ਨ ਹੋਊਗੀ ਕੈਲਬ੍ਰੇਸ਼ਨ ਹੋਊਗੀ ਇਹ ਤਕਰੀਰ ਦਾ ਪ੍ਰੋਸੈਸ ਹੀ ਇਹ ਹੁੰਦਾ ਹੈ ਇਸ ਗ੍ਰਿਫਤਾਰੀ 'ਚ ਪੁਲਿਸ ਨੂੰ ਸੋਸ਼ਲ ਮੀਡੀਆ 'ਤੇ ਜੋ ਵਾਇਰਲ ਫੋਟੋ ਵਾਇਰਲ ਹੋਈ ਹੈ ਉਹ ਉਸਨੇ ਕਾਫੀ ਮਦਦ ਮਿਲੀ ਹੈ। ਆ ਇਹ ਨਹੀਂ ਕਿਹਾ ਜਾ ਸਕਦਾ ਕਿ ਸਿਰਫ ਉਹਦੀ ਸੋਲ ਭੂਮਿਕਾ ਰਹੀ ਹੈਗੀ ਆ ਲੇਕਿਨ ਪੁਲਿਸ ਅੱਗੇ ਵੀ ਸ਼ਾ ਫੋਕਸਡ ਸੀਗਾ ਇਸ ਵੀ ਵੇਰ ਆਨ ਹਿਸ ਟ੍ਰੇਲ ਐਂਡ ਵੀ ਆਰ ਗਿਵਿੰਗ ਹਿਮ ਹਾਟ ਚੇਸ ਸੋ ਉਸ ਤੋਂ ਬਾਅਦ ਵੀ ਇਹ ਗੱਲ ਜਿਹੜੀ ਹੈਗੀ ਅਸੀਂ ਲਗਾਤਾਰ ਫਾਲੋਅ ਅਪ ਕਰ ਹੀ ਰਹੇ ਹਾਂ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪ੍ਰਦੀਪ ਕਲੇਰ ਤੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਅਤੇ ਬੇਅਦਬੀ ਮਾਮਲਿਆਂ ਦੇ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਸ ਦੇ ਨਾਲ ਇਹ ਵੀ ਪਤਾ ਲਗਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਬੇਅਦਬੀ ਮਾਮਲਿਆਂ ਦੇ ਵਿੱਚ ਹੋਰ ਕਿਸ ਦੀ ਕਿਸ ਦੀ ਭੂਮਿਕਾ ਰਹੀ। ਹਕੀਕੀ ਟੀਵੀ ਪੰਜਾਬੀ ਲਈ ਫਰੀਦਕੋਟ ਤੋਂ ਗੁਰਜੀਤ ਧਰਮਾਣਾ ਦੀ ਰਿਪੋਰਟ।